ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ ਦੁਪਹਿਰ ਦਾ, ਦੁਪਹਿਰ 'ਚ ਦਾ, ਹਾਂਜੀ, 12-1 ਵਜੇ ਤੋਂ ਸ਼ਾਇਦ ਟਾਈਮ ਹੈਗਾ ਸੀ, 1 ਵਜੇ ਤੋਂ ਸ਼ਾਇਦ। ਫਿਰ ਇੱਥੇ ਲੱਗੀ ਸੀ ਮੈਂ ਮਸ਼ੀਨ ਦਾ ਕੰਮ ਕਰਨ, ਕਿਉਂਕਿ ਫਤਿਹ ਦੀਆਂ ਨਾ ਲੋਅਰਾਂ ਥੋੜ੍ਹੀਆਂ ਜਿਹੀਆਂ ਸਹੀ ਕਰਨ ਵਾਲੀਆਂ ਸੀ, ਬਸ ਉਹ ਸਹੀ ਕਰਨ ਲੱਗੀ ਸੀ। ਕੁਛ ਜਿਵੇਂ ਸੂਟਾਂ ਦੀ ਕਟਿੰਗ ਕਰਕੇ ਰੱਖੇ ਹੋਏ ਸੀਗੇ, ਉਹ ਸਟਿਚ ਕਰਨ ਵਾਲੇ ਸੀਗੇ। ਮੈਂ ਕਿਹਾ ਜੀ ਚਲੋ ਜੀ, ਗਾਹ ਜਿਹਾ ਤਾਂ ਕਾਫੀ ਪਾਈ ਬੈਠੀ ਸੀ ਵੀ ਹੁਣ ਇਹ ਪਤਾ ਲੱਗੂਗਾ ਕੀ ਪੂਰ ਹੁੰਦਾ, ਕਿਹੜਾ ਕੰਮ ਪੂਰਾ ਹੋਊਗਾ, ਕਿਹੜਾ ਅੱਧ ਵਿਚਾਲੇ ਰਹੂਗਾ। ਨਾਲ ਮੰਮੀ ਨਾਲ ਲੱਗੀ ਹੋਈ ਸੀ ਗੱਲਾਂ ਮਾਰਨ। ਪਰ ਇਹ ਹੋ ਜਾਂਦਾ ਜੇ ਬਾਹਰ ਮਸ਼ੀਨ ਡਾਹ ਲੈਂਦੀ ਹਾਂ ਜੀ, ਫਿਰ ਮੈਨੂੰ ਹਵਾ ਜਿਵੇਂ ਤੇਜ਼ ਚੱਲੀ ਜਾਂਦੀ ਹੈ, ਫਿਰ ਮੈਨੂੰ ਫੇਸ 'ਤੇ ਅਲਰਜੀ ਹੋ ਜਾਂਦੀ ਹੈ। ਇਸੇ ਕਰਕੇ ਮੈਂ ਡਰਦੀ ਮਾਰੀ ਨੇ ਨਾ ਕੰਧ ਦੇ ਨਾਲ ਮਸ਼ੀਨ ਡਾਹੀ ਹੋਈ ਸੀ। ਮੈਂ ਕਿਹਾ ਕੰਧ ਦੇ ਨਾਲ ਥੋੜ੍ਹੀ ਘੱਟ ਲੱਗੂ। ਬਾਕੀ ਜੀ ਆਪਣੇ ਕੱਪੜੇ ਵਗੈਰਾ ਧੋ ਕੇ ਸਾਰੇ ਸੁੱਕਣੇ ਪਾਏ ਸੀ, ਤੁਸੀਂ ਦੇਖ ਸਕਦੇ ਹੋ, ਸ਼ੀਸ਼ਿਆਂ ਰਾਹੀਂ ਦਿਖ ਰਹੇ ਨੇ ਪੂਰੇ। ਅਤੇ ਹੁਣ ਦੇਖਦੇ ਹਾਂ ਜੀ ਬਾਕੀ ਹੋਰ ਕੰਮ ਕਾਰ ਕਿਵੇਂ, ਕਿਹੜੇ ਹੁੰਦੇ ਨੇ, ਕਿਹੜੇ ਰਹਿੰਦੇ ਨੇ ਜੀ। ਅਤੇ ਇਹ ਤਾਂ ਹੁਣ ਕਈ ਵਾਰੀ ਇਹ ਹੋ ਜਾਂਦਾ ਨਾ ਵੀ ਆਪਾਂ ਕਾਫੀ ਕੰਮ ਕਾਰ ਸੋਚੇ ਹੋਏ ਹੁੰਦੇ ਨੇ, ਬਟ ਉਹ ਹੁੰਦੇ ਨਹੀਂ ਹੈਗੇ। ਪਰ ਕਈ ਵਾਰੀ ਇਹ ਹੋ ਜਾਂਦਾ ਵੀ ਥੋੜ੍ਹੇ ਟਾਈਮ 'ਚ ਵੀ ਜ਼ਿਆਦਾ ਹੋ ਜਾਂਦੇ ਨੇ। ਪਰ ਇਹ ਹੋ ਜਾਂਦਾ ਜੀ ਮਸ਼ੀਨ ਸਹੀ ਚੱਲਦੀ ਰਹੇ ਨਾ, ਫਿਰ ਤਾਂ ਮੈਨੂੰ ਇਹ ਸੀ, ਮੈਂ ਕਿਹਾ ਜਿਹੜੇ ਜਿਹੜੇ ਕਰਨ ਵਾਲੇ ਨੇ ਜੀ ਜਲਦੀ ਜਲਦੀ ਹੋ ਜਾਣ, ਫਿਰ ਸ਼ਾਮ ਨੂੰ ਦਾਲ ਸਬਜ਼ੀ ਦਾ ਵੀ ਰੋਟੀ ਪਾਣੀ ਦਾ ਹੋ ਜਾਂਦਾ ਵੀ। ਪਰ ਇਹ ਆ ਹਜੇ ਟਾਈਮ ਹੈਗਾ ਸੀ ਅਤੇ ਬਾਕੀ ਇੱਕ ਦੋ ਕੁ ਹੋਰ ਵੀ ਕੰਮ ਸੀ। ਮਸਾਲੇ ਨੂੰ ਤਾਂ ਮੈਂ ਵਿਸਲੇ ਲਵਾ ਲੈਂਦੀ ਹੁੰਦੀ ਹਾਂ ਜੀ ਜੇ ਗੈਸ 'ਤੇ ਬਣਾਉਂਦੀ ਹਾਂ। ਤਕਰੀਬਨ ਕਦੇ ਹੀ ਹੁੰਦਾ ਵੀ ਦੂਜੇ ਲੋਟ ਭੁੰਨਾਂ, ਕਿਉਂਕਿ ਮੈਨੂੰ ਇਹ ਹੋ ਜਾਂਦਾ ਵੀ ਗੈਸ 'ਤੇ ਤਾਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਤਾਂ ਉਹ ਇਸ ਢੰਗ ਨਾਲ ਬਣਾਈ ਜਾਵੇ ਵੀ ਘੱਟ ਤੋਂ ਘੱਟ ਗੈਸ ਦਾ ਖਰਚਾ ਹੋਵੇ। ਇੱਕ ਤਾਂ ਇਹ ਹੋ ਜਾਂਦਾ ਵੀ ਜਦ ਕੁੱਕਰ ਦੀ ਖਾਣੀ ਹੋਈ ਨਾ, ਫਿਰ ਤਾਂ ਜੀ ਇੱਕ ਵਿਸਲ ਵੱਧ ਕਿ ਘੱਟ, ਜਾਂ ਤਾਂ ਇਹ ਹੋਵੇ ਵੀ ਆਪਾਂ ਕੁੱਕਰ ਦੀ ਖਾਣੀ ਨਹੀਂ ਹੈਗੀ। ਬਸ ਹੁਣ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣਾ। ਸਬਜ਼ੀ ਨੂੰ ਤੜਕਾ ਲਗਾ ਕੇ ਅੱਜ ਮਟਰਾਂ ਦਾ ਮਿਕਸ ਕਰਤਾ, ਕਹਿੰਦੇ ਮਟਰ ਨਹੀਂ ਖਾਣੇ ਹੈਗੇ, ਪਕੌੜਿਆਂ ਦੀ ਔਰ ਬੜੀਆਂ ਦੀ ਮਿਕਸ ਖਾਣੀ ਆ, ਤਾਂ ਕਰਕੇ ਲੱਗੀ ਸੀ। ਹੁਣ ਤਾਂ ਗਰਮੀਆਂ 'ਚ ਇਹੀ ਕੁਛ ਚੱਲਣਾ ਜੀ, ਪਕੌੜੇ ਬੜੀਆਂ। ਮਟਰ ਕੱਢੇ ਪਏ ਸੀ, ਪਰ ਕਹਿੰਦੇ ਖਾਣੇ ਨਹੀਂ ਹੈਗੇ ਵੀ ਹੁਣ ਪਹਿਲਾਂ ਤਾਂ ਖਾ ਖਾ ਕੇ ਨਾ ਵੀ ਜੀ ਜਿਹਾ ਅੱਕਿਆ ਪਿਆ ਕਹਿੰਦੇ।
ਬੜੀ ਜਮਾ ਹੀ ਦੁੱਧ ਘਟ ਗਈ ਇੱਕੋ ਲਖਤ।
ਮੈਨੂੰ ਸੁਪਨਾ ਆਇਆ ਪਰਸੋਂ। ਉਹਨੇ ਕਿਲੋ ਰਹਿ ਗਏ।
ਸੁਪਨਾ ਸੱਚ ਹੋ ਗਿਆ। ਨਹੀਂ, ਫੇਰ ਵੀ ਜਾਣੀ ਪਹਿਲਾਂ ਤਾਂ ਠੀਕ ਹੈ ਸੀ, ਹੁਣ ਐਂ ਲੱਗਦਾ ਵੀ ਪਤਾ ਨਹੀਂ ਮੌਸਮ ਦਾ ਵੀ ਕੁਛ। ਉਹੀ ਕਹਿੰਦੀ ਆ ਵੀ ਮੌਸਮ ਦਾ ਵੀ ਫਰਕ ਪਈ ਜਾਂਦਾ। ਕਿਸ ਚੀਜ਼ ਤੋਂ? ਅੱਛਾ। ਲਓ ਜੀ, ਤੜਕਾ ਗਿਆ ਲੱਗ। ਇਹਦਾ ਮੋਢਾ ਦਰਦ ਕਰਦਾ। ਇਹੋ ਜੀ ਮੈਂ ਤਾਂ ਉਦੋਂ ਦੀ ਤਿਲਕ ਕੇ ਗਿਰੀ ਆ, ਮੇਰੇ ਤਾਂ ਐ ਹੋਇਆ ਪਿਆ ਸਰੀਰ ਜਕੜਿਆ ਜਿਹਾ। ਇੱਕ ਉਹ ਗਿਰ ਵੀ ਅਚਾਨਕ ਗਈ। ਤੇ ਦੂਜੀਆਂ ਹੀ ਬਣਾ ਲੈਂਦੇ, ਛੱਡੋ ਪਰੇ। ਤਾਂ ਧਨੀਆ ਘੱਟ ਖੜਾ, ਬਾਥੂ ਵੱਧ ਖੜਾ ਏ। ਬਸ ਹੁਣ ਦੇਖਦੀ ਹਾਂ, ਧਨੀਆ ਲੈ ਕੇ ਜਾਂਦੀ ਹੁਣ। ਵੈਸੇ ਇਹ ਵੀ ਪੱਕ ਚੱਲਿਆ ਈ, ਕਾਫੀ ਵੱਡੇ ਵੱਡੇ ਬੂਟੇ ਜਿਹੇ ਬਣ ਗਏ ਇਹਦੇ। ਆਏਂ ਆ ਵੀ ਚਲੋ ਜਿੰਨੀ ਕੁ ਹਰ ਇੱਕ ਚੀਜ਼ ਦੀ ਰੁੱਤਾਂ ਆਉਂਦੀਆਂ ਨੇ, ਕਹਿੰਦੇ ਹੁੰਦੇ ਨੇ ਨਾ। ਸੂਰਜ ਦੀ ਰੋਸ਼ਨੀ ਦੇਖੋ ਕਿੰਨੀ ਪੈ ਰਹੀ ਹੈ। ਉਹ ਜੀ ਉਹ ਡਾਰਕ ਜਿਹੀ ਸੂਰਜ ਦੀ ਰੋਸ਼ਨੀ, ਉਹ ਜਿਹੀ ਉਹ ਚੁੰਨੀ ਸੀ। ਧਨੀਆ ਲੈ ਕੇ ਆਈ ਸੀਗੀ, ਮੈਂ ਕਿਹਾ ਚਲ ਬੈਂਗਣ ਵੀ ਲੱਗੇ ਹੋਏ ਨੇ ਦੋ ਚਾਰ ਕੁ, ਇੱਕ ਦੋ ਕੁ ਦਿਨ ਤੱਕ ਦੇਖਾਂ। ਜਿਹੜੇ ਨਵੇਂ ਬੂਟੇ ਲਾਏ ਨੇ ਇਸ ਵਾਰ, ਉਹਨਾਂ ਨੂੰ ਤਾਂ ਕੁਛ ਵੀ ਨਹੀਂ ਲੱਗਿਆ ਹੈਗਾ। ਇਹ ਪੁਰਾਣਾ ਇੱਕ ਬੂਟਾ ਸੀ, ਇਹਨੂੰ ਹਜੇ ਇੱਕ ਦੋ ਕੁ ਲੱਗੇ ਹੋਏ ਨੇ, ਹਜੇ ਛੋਟੇ ਨੇ, ਜੇ ਦੋ ਕੁ ਦਿਨ ਤੱਕ ਵੱਡੇ ਹੋ ਜਾਣ, ਫਿਰ ਇੱਕ ਟਾਈਮ ਜੋਗੀ ਬਣਾ ਲਾਂਗੇ। ਲੱਗਿਆ ਏ ਜੀ ਇਹਨਾਂ ਨੂੰ ਵੀ ਵੈਸੇ, ਪਰ ਇਹ ਇਸ ਵਾਰ ਬੀ ਵੀ ਦੂਜਾ ਏ, ਇਹ ਨਹੀਂ ਵਧੀਆ ਲੱਗਦੇ ਹੈਗੇ। ਬਸ ਜੀ ਸਬਜ਼ੀ ਨੂੰ ਬਣ ਰਹੀ ਆ, ਜਦ ਨੂੰ ਸਮਾਰਦੇ ਹਾਂ ਧਨੀਆ, ਫਿਰ ਬਣਾਉਂਦੇ ਹਾਂ ਫੁਲਕੇ। ਟਾਈਮ 6 ਵੱਜ ਗਏ।
ਫਿਰ ਆਪਾਂ ਖਾਧੀ ਜੀ ਰੋਟੀ। ਰੋਟੀ ਖਾ ਕੇ, ਕਿਚਨ ਦੇ ਕੰਮ ਸਮੇਟ ਕੇ ਫਿਰ ਆਪਾਂ ਚੱਲ ਪਏ ਸੀ ਸੈਰ ਕਰਨ। ਥੋੜ੍ਹੀ ਬਹੁਤੀ ਵੋਕ ਕਰ ਲੈਂਦੇ ਹੁੰਦੇ ਹਾਂ ਵੀ ਚਲੋ ਹੈ ਨਾ, ਰੋਟੀ ਹਜ਼ਮ ਹੋ ਜਾਂਦੀ ਆ। ਬਟ ਇਹ ਆ ਜੀ, ਬਿਨਾਂ ਤੁਸੀਂ ਕਿਸੇ ਮਤਲਬ ਇਹ ਹੋ ਜਾਂਦਾ ਵੀ ਤੁਸੀਂ ਵਜਨ ਘਟਾਉਣਾ ਚਾਹੁੰਦੇ ਹੋ ਹੈ ਨਾ, ਮਤਲਬ ਬਿਨਾਂ ਆਪਦਾ ਖਾਣਾ ਦਾਣਾ ਛੱਡੇ, ਤਾਂ ਸਭ ਤੋਂ ਸੌਖਾ ਤਰੀਕਾ ਇਹ ਵੀ ਵੱਧ ਤੋਂ ਵੱਧ ਸੈਰ ਕਰੋ। ਕਿਉਂਕਿ ਹਾਂਜੀ ਚਲੋ ਬਹੁਤ ਮਤਲਬ ਸਾਰੇ ਲੋਕ ਨਹੀਂ ਹੁੰਦੇ ਇੱਦਾਂ ਦੇ ਹੈ ਨਾ ਵੀ ਕੋਈ ਐਕਸਰਸਾਈਜ਼ ਕਰਨ, ਕੋਈ ਕਿਵੇਂ, ਕੋਈ ਕਿਵੇਂ, ਪਰ ਮਤਲਬ ਤੁਰਨ ਦੇ ਨਾਲ ਵੀ ਆਪਾਂ ਬਹੁਤ ਜਲਦੀ ਆਪਦਾ ਵਜ਼ਨ ਘਟਾ ਸਕਦੇ ਹਾਂ। ਇਹ ਆ ਵੀ ਤੁਸੀਂ ਵੱਧ ਤੋਂ ਵੱਧ ਸੈਰ ਕਰੋ, ਕਿਉਂਕਿ ਜੇ ਆਪਾਂ ਵੱਧ ਤੋਂ ਵੱਧ ਸੈਰ ਕਰਦੇ ਹਾਂ ਨਾ, ਉਹਦੇ ਨਾਲ ਵੀ ਆਪਣਾ weight ਬਹੁਤ ਅੰਡਰ ਕੰਟਰੋਲ ਹੋ ਜਾਂਦਾ, ਵੀ ਬਹੁਤ ਛੇਤੀ ਘੱਟਦਾ ਏ। ਬਾਕੀ ਜੀ ਇਹ ਆ ਵੀ ਬੈਠੇ ਬਿਠਾਇਆਂ ਦਾ ਤਾਂ ਵਜ਼ਨ ਘਟਣੋਂ ਰਿਹਾ ਹੈ ਨਾ। ਉਸ ਤੋਂ ਬਾਅਦ ਜੀ ਆਪਾਂ ਆ ਗਏ ਘਰੇ। ਘਰ ਆ ਕੇ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਫ੍ਰੀ ਹੋ ਕੇ ਫੇਰ ਹੀ ਗਏ ਸੀ ਸੈਰ ਕਰਨ। ਬਟ ਇਹ ਆ ਵੀ ਹੁਣ ਥੋੜ੍ਹੇ ਜਿਹੇ ਦਿਨ ਮਤਲਬ ਹਜੇ ਥੋੜ੍ਹੇ ਏਰੀਏ 'ਚ ਕਰਦੇ ਹਾਂ ਸੈਰ, ਫਿਰ ਲੰਬੀ ਜਗ੍ਹਾ ਦੇ ਵਿੱਚ ਜਾਇਆ ਕਰਾਂਗੇ। ਇਹ ਹੋ ਜਾਂਦਾ ਵੀ ਫਿਰ ਆਦਤ ਜਿਹੀ ਬਣ ਜਾਂਦੀ ਆਪਣੀ, ਆਪਾਂ ਨੂੰ ਇਹ ਹੋ ਜਾਂਦਾ ਹੈ ਨਾ ਵੀ ਕਹਿੰਦੇ ਹੁੰਦੇ ਨੇ ਵੀ ਜੇ ਇੱਕੋ ਦਮ ਆਪਾਂ ਲੰਬਾ ਸਫ਼ਰ ਤੈਅ ਕਰਦੇ ਹਾਂ, ਫਿਰ ਉਹ ਚੀਜ਼ ਦਾ ਫਰਕ ਪੈ ਜਾਂਦਾ। ਅਤੇ ਹੁਣ ਮੈਨੂੰ ਇਹ ਹੋ ਜਾਂਦਾ ਵੀ ਚੱਲ ਹਜੇ ਥੋੜ੍ਹੇ ਜਿਹੇ ਦਿਨ ਥੋੜ੍ਹੀ ਦੂਰ ਤੱਕ ਜਾਵਾਂਗੇ, ਫਿਰ ਜਾਵਾਂਗੇ ਜ਼ਿਆਦਾ ਲੰਬਾ ਟਾਈਮ ਆ ਵੀ ਦੂਰ ਤੱਕ ਫਿਰ ਜਾਇਆ ਕਰਾਂਗੇ, ਵੀ ਹਜੇ ਨੇੜੇ ਨੇੜੇ ਚੱਲ ਸਕਦੇ ਹਾਂ। ਬਸ ਜੀ ਇੱਥੇ ਆਪਾਂ ਲੱਗੇ ਸੀ, ਮੈਂ ਫਤਿਹ ਦਾ ਵੀ ਦੁੱਧ ਚੱਕ ਲਿਆਈ ਸੀ, ਨਾਲੇ ਲਿਆਈ ਸੀ ਆਪਦੇ ਲਈ। ਹੁਣ ਪੀਂਦੇ ਹਾਂ ਜੀ ਦੁੱਧ, ਨਾਲੇ ਕਰਦੇ ਹਾਂ ਗੱਲਾਂ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।